ਦੁੱਧ ਜਿਹੜਾ ਹੈਗਾ ਘੱਟੋ ਘੱਟ ਵੀ ਤੀਹ ਕਿਲੋ ਦਾ ਖੁੱਲਾ ਪਾਉਣਾ ਚਾਹੀਦਾ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਆਪਾਂ ਬਾਈ ਕਾਲੇ ਕੋਲੇ ਪਹੁੰਚੇ ਹੋਏ ਸੀਗੇ ਪਿੰਡ ਸੰਗਤ ਦੇ ਵਿੱਚ, ਤੇ ਇਹ ਪਿੰਡ ਰਹਿ ਜਾਂਦਾ ਹੈਗਾ ਤਲਵੰਡੀਸਾਬੋ ਦੇ ਕੋਲੇ। ਅੱਜ ਆਪਾਂ ਤੁਹਾਨੂੰ ਨਾ ਮਿੱਤਰੋ ਜੇ ਗੱਲ ਕਰੀਏ, ਇਹ ਆ ਗਈ ਮਿੱਤਰੋ ਤਾਜੀ ਸੂਈ ਹੋਈ ਗਾਂ। ਮੇਨ ਵੀਡੀਓ ਜਿਹੜੀ ਹੈਗੀ ਨਾ ਇਸ ਗਾਂ ਦੀ ਰਹੂਗੀ। ਬਾਕੀ ਇੱਕ ਵਾਰੀ ਜਿਹੜੇ ਸਾਰੇ ਪਸ਼ੂ ਹੈਗੇ ਆਪਾਂ ਉਹਨਾਂ ਤੇ ਨਿਗਾਹ ਮਰਵਾ ਦਈਏ। ਇਧਰਲੇ ਪਾਸੇ ਜਿਵੇਂ ਘੋੜੀ ਆ ਗਈ ਤੇ ਇਧਰਲੇ ਪਾਸੇ ਘਰੇ ਰੱਖੇ ਪਸ਼ੂ ਆ ਗਏ ਜਿਹੜੇ ਉਹ ਸਾਹਮਣੇ ਤੁਹਾਨੂੰ ਦਿਖਾਈ ਦੇ ਜਾਂਦੇ ਆ। ਆਜੋ ਕਰਾਂਗੇ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਰਾਮਣ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਤੇ ਆਪਣਾ ਇਹ ਸੰਗਤ ਪਿੰਡ ਬਾਈ ਕਿੱਥੇ ਜੇ ਰਹਿ ਜਾਂਦਾ?
ਬਾਈ ਨਾਮ ਕਾਲਾ, ਪਿੰਡ ਆਪਣਾ ਸੰਗਤ ਖੁਰਦ, ਤਲਵੰਡੀਸਾਬੋ ਤੋਂ ਪੰਜ ਕਿਲੋਮੀਟਰ ਦੂਰ ਹੈ ਜੀ, ਬਠਿੰਡੇ ਤੋਂ ਤੀਹ ਕਿਲੋਮੀਟਰ ਹੈ ਜੀ।
ਠੀਕ ਠੀਕ ਹੈ ਜੀ।
ਹਾਂਜੀ।
ਅ ਬਾਈ ਕਾਲੇ, ਜਿਵੇਂ ਆਪਣੇ ਕੋਲ ਇੱਕ ਸਕਰੀਨ ਤੇ ਗਾਂ ਦਿਖਾਈ ਦੀ ਜਾਂਦੀ ਹੈ ਹਨਾ, ਅ ਗਾਵਾਂ ਤਾਂ ਆਪਣੇ ਕੋਲ ਟੋਟਲ ਤਿੰਨ ਨੇ, ਇੱਥੋਂ ਸਟਾਰਟ ਕਰ ਲਈਏ ਆਪਾਂ।
ਹਾਂ ਬਾਈ। ਹਾਂਜੀ, ਤਿੰਨ ਦੋ। ਹਾਂਜੀ।
ਇਸ ਗਾਂ ਦੀ ਡਿਟੇਲ ਕੀ ਹੈ ਬਾਈ, ਕਿੰਨਵਾਂ ਸੂਆ ਆ ਗਈ?
ਬਈ ਇਹ ਸੂਆ ਦੂਜਾ ਹੈਗਾ, ਅੱਜ ਸੁਬਾਹ ਹੀ ਸੂਈ ਹੈ, ਘੰਟਾ ਹੋ ਗਿਆ, ਜੇਰ ਹਜੇ ਪਈ ਨੀ ਗੀ, ਮਗਰ ਬੱਚੀ ਹੈਗੀ ਜਰਸੀ ਦੀ।
ਹਾਂ ਠੀਕ ਹੈ, ਠੀਕ ਹੈ। ਜਰਸੀ ਕਾਫੀ ਕਲਰ, ਬੱਚੀ ਵੀ ਸੋਹਣੀ ਆ ਬਾਈ ਹਨਾ।
ਹਾਂਜੀ, ਹਾਂ ਕਾਫੀ ਕਲਰ। ਹਾਂਜੀ ਹਾਂਜੀ, ਬੱਚੀ ਵੀ ਸੋਹਣੀ ਹੈ ਜੀ।
ਹੂੰ ਤੇ ਅੱਛਾ ਬਾਈ, ਜਿਵੇਂ ਸੂਆ ਦੂਜਾ ਤੇ ਦੁੱਧ ਤੇਰੇ ਤਕਰੀਬਨ?
ਹਾਂਜੀ ਹਾਂਜੀ। ਦੁੱਧ ਬਈ ਆਪਣੇ ਕੋਲ ਇਹ ਪਿਛਲੇ ਸੂਏ ਆਪਣੀ ਘਰ ਦੀ ਗਾਂ ਹੀ ਹੈ ਇਹ।
ਠੀਕ ਹੈ, ਓਕੇ,
ਹਾਂਜੀ। ਹਾਂ, ਵੈਸੇ ਆਪਾਂ ਵਪਾਰ ਕਰਦੇ ਹੈਗੇ, ਇਹ ਘਰ ਦੀ ਗਾਂ ਆਪਣੀ।
ਹਾਂ ਹਾਂ ਠੀਕ ਹੈ ਗੱਲ।
ਹਾਂ, ਆਪਣੇ ਕੋਲ ਅਠਾਈ ਲੀਟਰ ਦੁੱਧ ਦਿੱਤਾ ਇਹਨੇ।
ਪਹਿਲੇ ਸੂਏ?
ਹਾਂਜੀ, ਪਹਿਲੇ ਸੂਏ।
ਠੀਕ ਆ, ਹਾਂ ਪਹਿਲੇ ਸੂਏ ਅਠਾਈ, ਤੇ ਹੁਣ ਬਈ ਫਿਰ
ਹਾਂਜੀ ਹਾਂਜੀ, ਹਾਂ ਬੱਤੀ ਤੇਤੀ ਲੀਟਰ ਦੁੱਧ ਦੇ ਦੂ ਬਈ।
ਖੁੱਲਾ ਪਾਉਣਾ ਚਾਹੀਦਾ ਜਿਵੇਂ ਤਿਆਰ ਹੋਈ ਆ ਹਨਾ।
ਹਾਂ, ਖੁੱਲਾ ਖੁੱਲਾ। ਹਾਂਜੀ ਹਾਂਜੀ ਹਾਂਜੀ, ਬਹੁਤ ਚੰਗੀ।
ਇਹ ਇਹਦਾ ਕਿਹੜਾ ਆਏ ਆ ਵੀ ਆਪਾਂ ਮਤਲਬ ਏਖੜ ਲੱਗਿਆ, ਜਿੰਨੀ ਕੁ ਤਿਆਰ ਹੋਈ ਆ ਸਾਹਮਣੇ ਆ,
ਹਾਂਜੀ, ਇਹਦਾ ਉਹਦਾ ਸਾਹਮਣੇ ਸੁਬਾਹ ਹੀ ਸੂਈ, ਇੱਕ ਘੰਟੇ ਹੀ ਹੋਇਆ, ਜੇਰ ਅਜੇ ਪਈ ਨਹੀਂ ਤਾਜੀ।
ਜੇਰ ਹਜੇ ਮਤਲਬ ਲੌਂਕੀ ਜਾਂਦੀ ਆ।
ਹਾਂਜੀ ਹਾਂਜੀ ਹਾਂਜੀ, ਜੇ ਖੋਲ ਦਿੰਦੇ ਹਾਂ।
ਠੀਕ ਆ, ਖੋਲੀ ਬਾਈ ਕਾਲੇ, ਆਪਾਂ ਤੋੜ ਕੇ ਦਿਖਾ ਦਈਏ ਮਿੱਤਰੋ। ਗਾਂ ਦੀ ਮੈਂ ਇੱਕ ਗੱਲ ਹੋਰ ਦੱਸਦਾ ਤੁਹਾਨੂੰ, ਲੰਮੀ ਬਹੁਤ ਆ ਬੇਲ ਦੀ, ਕੱਦ ਵੀ ਬਹੁਤ ਆ, ਵੱਡੀਆਂ ਗਾਵਾਂ ਦੇ ਵਿੱਚੋਂ ਆਉਂਦੀ ਆ ਗਾਂ। ਤੇ ਇਹ ਕੰਨਾਂ ਕੁੰਨਾਂ ਦੀ ਤੁਸੀਂ ਦੇਖੋਗੇ ਜਦੋਂ ਤੇ ਲੇਵੇ ਦੀ ਐਨ ਪੂਰੀ ਸਾਫ ਸੁਥਰੇ ਲੇਵੇ ਵਾਲੀ ਆਪਾਂ ਕਹਿ ਸਕਦੇ ਆ। ਥੱਲੋਂ ਤੁਸੀਂ ਦੇਖੋ ਗਾਂ ਦਾ ਜਿਹੜਾ ਲੇਵਾ ਹੈਗਾ ਨਾ ਜਮਾਂ ਫਿਕਸ ਆ ਗਿਆ। ਤੇ ਇਹ ਇੱਧਰ ਦੇਖੋ ਲੇਵੇ ਦੀ ਹਜੇ ਜੇਰ ਜਿਹੜੀ ਹੈਗੀ ਪੈਣੀ ਬਾਕੀ ਆ, ਬਹੁਤ ਸੋਹਣੇ ਆਰਡਰ ਕੁਆਲਿਟੀ ਵਾਲੀ। ਬਾਕੀ ਜਿਹੜਾ ਲੇਵੇ ਨੂੰ ਥਾਣ ਲੱਗਿਆ ਉਹ ਵੀ ਮੁੱਠੀ ਵਾਲਾ, ਬਹੁਤ ਸੋਹਣੇ। ਆਪਾਂ ਕਹਿ ਸਕਦੇ ਹਾਂ ਵੀ ਦੁੱਧ ਜਿਹੜਾ ਹੈਗਾ ਘੱਟੋ ਘੱਟ ਵੀ ਤੀਹ ਕਿਲੋ ਦਾ ਖੁੱਲਾ ਪਾਉਣਾ ਚਾਹੀਦਾ ਹੀ ਚਾਹੀਦਾ। ਨਹੀਂ ਇਹ ਗਾਵਾਂ ਜੇ ਆਪਾਂ ਗੱਲ ਕਰੀਏ ਕਾਲੇ, ਹੁਣ ਬੈੱਡ ਕਿੱਡਾ ਹੈ ਨਾ ਗਾਂ ਦਾ।
ਹਾਂਜੀ ਹਾਂਜੀ, ਵਜਨ ਬਹੁਤ ਆ, ਲੇਵੇ ਦੀ ਫਿਟਿੰਗ, ਥਣ ਬਹੁਤ ਸੋਹਣਾ ਲੱਗਿਆ ਜੀ।
ਠੀਕ ਹੈ ਗੱਲ।
ਹਾਂਜੀ।
ਕਾਲੇ ਫਿਰ ਇਹਦਾ ਕੀ ਹੁਕਮ ਆ ਵੀ ਆਪਾਂ ਮਤਲਬ ਰੇਟ ਵਗੈਰਾ ਇਹਦਾ ਕੀ ਹੈ?
ਰੇਟ ਕਰਾਉਣ ਦਾ ਬਈ ਇਹਦਾ ਕਿੰਨੇ ਕਰਾਈ ਜਾਏ, ਚਾਹੇ ਡੇਢ ਕਰਾ ਲੈ, ਇੱਕ ਸੱਠ, ਇੱਕ ਵੀਹ ਦੀ ਗਾਂ ਦੇਣੀ ਹੈ ਜੀ ਆਪਾਂ।
ਠੀਕ ਹੈ ਗੱਲ, ਮਤਲਬ
ਹਾਂਜੀ ਹਾਂਜੀ, ਜੇ ਆਪਾਂ ਰੇਟ ਤਾਂ ਇਹੋ ਜਿਹੇ ਲੋਕ ਇਹੋ ਜਿਹੀਆਂ ਗਾਂਆਂ ਦਾ ਡੇਢ ਡੇਢ ਕਰੀ ਜਾਂਦੇ ਆ ਜੀ।
ਠੀਕ ਹੈ।
ਹਾਂਜੀ, ਜਿਵੇਂ ਕੱਦ ਵਜਨ ਆ ਗਾਂ ਦਾ।
ਜਿਵੇਂ ਕਾਲੇ ਆਪਾਂ ਗੱਲ ਕਰਕੇ ਰੇਟ ਕਰਤਾ ਤੇ ਕੋਲੇ ਇਹਦਾ ਬੰਦੇ ਦਾ ਮਾਨਤਨ ਖੁੱਲਾ ਮਾਨਤਨ।
ਹਾਂਜੀ। ਹਾਂ, ਕੋਈ ਥੋੜਾ ਮੋਟਾ ਹੋ ਜੂ ਬਈ, ਜ਼ਿਆਦਾ ਨਹੀਂ ਹੋਣਾ। ਹਾਂਜੀ ਬਈ।
ਠੀਕ ਹੈ ਗੱਲ, ਲਾਸਟ ਦੇ।
ਹਾਂਜੀ, ਨੰਬਰ ਬਈ ਪਝੱਤਰ ਅੱਠ ਬਾਨਵੇਂ ਇਕਾਨਵੇਂ ਅੱਠ ਸੌ ਇੱਕੀ।
ਠੀਕ ਆ, ਬਹੁਤ ਬਹੁਤ ਧੰਨਵਾਦ ਬਾਈ।
ਹਾਂਜੀ।